ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਅੱਜ ਆਪਾਂ ਬੈਲਟ ਲਾਣੀ ਔਰ ਵਲ ਪਾਣੇ ਸਲਵਾਰ ਦੇ, ਤੁਹਾਨੂੰ ਦੱਸਾਂਗੇ ਕਿੱਦਾਂ ਪੈਣੇ ਆ। ਤੇ ਸਭ ਤੋਂ ਪਹਿਲਾਂ ਮੈਂ ਬੈਲਟ ਤਿਆਰ ਕਰ ਚੁੱਕੀ ਹਾਂ ਤੇ ਉਹਦਾ ਨੇਫਾ ਵੀ ਫੋਲਡ ਕਰ ਦਿੱਤਾ ਤੇ ਚਿੜੀ ਬਣਾਤੀ ਆ। ਤੇ ਉਸ ਤੋਂ ਬਾਅਦ ਆਪਾਂ ਇਹਦਾ ਸੈਂਟਰ ਕਰ ਲੈਣਾ। ਬੈਲਟ ਦਾ ਬੈਕ ਸਾਈਡ ਅਲੱਗ ਤੇ ਫਰੰਟ ਸਾਈਡ ਦਾ ਉਹਦਾ ਸੈਂਟਰ ਕਰ ਦੇਣਾ। ਤੇ ਸੈਂਟਰ ਕਰ ਲਿਆ ਮੈਂ। ਉਸ ਤੋਂ ਬਾਅਦ ਬੈਕ ਸਾਈਡ ਮੈਂ ਪਹਿਲਾਂ ਜੋੜਾਂਗੀ ਆਸਣ ਨਾਲ ਬੈਲਟ ਤੇ ਬੈਕ ਸਾਈਡ ਪੂਰੀ ਜੋੜ ਦਾਂਗੀ ਬੈਲਟ ਨਾਲ। ਠੀਕ ਹੈ ਜੀ, ਬੈਲਟ ਦਾ ਹਾਫ ਕਰ ਲੈਣਾ, ਜਿਹੜਾ ਚਿੜੀ ਬਣਾਈ ਹੈ ਉਹਦਾ ਉਹ ਫਰੰਟ ਸਾਈਡ ਤੇ ਦੂਜਾ ਬੈਕ ਸਾਈਡ। ਤੇ ਬੈਕ ਸਾਈਡ ਜਿੰਨਾ ਹੀ ਬੈਲਟ ਹੈ ਤੁਹਾਡਾ, ਬੈਕ ਸਾਈਡ ਬੈਲਟ ਦਾ ਕੱਪੜਾ ਹੋਏਗਾ, ਓਨਾ ਆਪਾਂ ਸਲਵਾਰ ਦਾ ਕੱਪੜਾ ਉਹਦੇ ਨਾਲ ਅਟੈਚ ਕਰ ਦੇਣਾ। ਠੀਕ ਹੈ ਜੀ, ਤੇ ਪੂਰੇ ਸੀਨ ਲਗਾ ਦੇਣੀ ਹੈ, ਬੈਕ ਸਾਈਡ ਪੂਰਾ ਆਪਾਂ ਅਟੈਚ ਕਰ ਦੇਣਾ ਉਹਦੇ ਨਾਲ। ਤੇ ਮੈਂ ਬੈਕ ਸਾਈਡ ਦੋ ਚੋਣਾਂ ਵੀ ਪਾਈਆਂ ਸਲਵਾਰ ਦੇ ਆਸਨ ਤੇ। ਆਸਨ ਤੇ ਦੋ ਚੋਣਾਂ ਪੈਣਗੀਆਂ ਬੈਕ ਸਾਈਡ ਤੇ ਉਹਨਾਂ ਦਾ ਆਪਸ ਵਿੱਚ ਇੱਕੋ ਸਾਈਡ ਤੇ ਮੂੰਹ ਹੋਣਾ ਚਾਹੀਦਾ, ਸਿੱਧੇ ਵਾਲੇ ਸਾਈਡ ਤੇ ਚੋਣਾਂ ਦਾ। ਠੀਕ ਹੈ ਜੀ, ਸੈਂਟਰ 'ਚ ਇੱਕ ਉੱਧਰ ਚੋਣ ਪੈਣੀ, ਇੱਕ ਉੱਧਰ ਚੋਣ ਪੈਣੀ ਤੇ ਦੋਨਾਂ ਦਾ ਮੂੰਹ ਆਪਸ ਵਿੱਚ ਇੱਕੋ ਸਾਈਡ ਤੇ ਹੋਣਾ ਚਾਹੀਦਾ। ਤੇ ਇਹ ਮੈਂ ਬੈਕ ਸਾਈਡ ਜੋੜਤੀ ਆ, ਇੱਥੋਂ ਆਪਾਂ ਇੱਕ ਧਾਗਾ ਕੱਟ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਫਰੰਟ ਸਾਈਡ ਚੋਣਾਂ ਪਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਬੈਕ ਸਾਈਡ ਜੋੜਿਆ, ਇਹਨੂੰ ਕਰ ਦਾਂਗੇ ਦੂਜੇ ਸਾਈਡ ਤੇ, ਆਹ ਦੇਖੋ, ਤੇ ਬੈਲਟ ਵਾਲਾ ਉੱਪਰ ਕਰ ਦਾਂਗੇ, ਆਹ ਦੇਖੋ, ਬੈਲਟ ਉੱਪਰ ਕਰ ਦਾਂਗੇ, ਉਹਨੂੰ ਬੈਕ ਸਾਈਡ ਪਿੱਛੇ ਕਰ ਦਾਂਗੇ, ਥੱਲੇ ਕਰ ਦਾਂਗੇ। ਉਹ ਤੋਂ ਬਾਅਦ ਆਪਾਂ ਜਿੱਥੇ ਚਿੜੀ ਬਣਾਈ ਇਹਦਾ ਸੈਂਟਰ ਨਾਲ ਉਹਦੇ ਆਸਣ ਜੋੜ ਦਾਂਗੇ, ਜੋ ਸਲਵਾਰ ਦਾ ਆਸਣ ਹੈ ਉਹਦੇ ਵਿੱਚ ਇੱਕ ਸੀਨ ਹੁੰਦੀ ਹੈ ਵੱਜੀ ਤੇ ਉਹਦੇ ਨਾਲ ਆਪਾਂ ਜੋੜ ਦਾਂਗੇ। ਇੱਥੇ ਛੋਟਾ ਜਿਹਾ ਪਿੰਨ ਵੀ ਲਗਾ ਲਾਂਗੇ ਜਾਂ ਆਪਾਂ ਇੱਥੇ ਛੋਟੀ ਜਿਹੀ ਸੀਨ ਲਗਾ ਲਾਂਗੇ। ਤੇ ਮੈਂ ਸੀਨ ਲਗਾਵਾਂਗੀ ਇੱਥੇ। ਠੀਕ ਹੈ ਜੀ, ਮੈਂ ਸੀਨ ਲਗਾਤੀ ਹੈ, ਇਹਦਾ ਸੈਂਟਰ ਕਰਤਾ। ਉਸ ਤੋਂ ਬਾਅਦ ਆਪਾਂ ਆਹ ਦੇਖੋ, ਬੈਲਟ ਥੱਲੇ ਰੱਖਣੀ ਹੈ। ਆਹ ਦੇਖੋ, ਇਦਾਂ ਕਰਕੇ ਬੈਲਟ ਥੱਲੇ ਰੱਖਣੀ ਹੈ ਤੇ ਸਲਵਾਰ ਦਾ ਕੱਪੜਾ ਉੱਪਰ ਰੱਖਣਾ ਹੈ। ਇੱਥੋਂ ਆਪਾਂ ਚੋਣਾਂ ਪਾਈ ਜਾਵਾਂਗੇ। ਇਹ ਜ਼ਿਆਦਾ ਫੁੱਲ ਹੈਵੀ ਨਹੀਂ ਹੈ ਸਲਵਾਰ ਤੇ ਇਹਦੀਆਂ ਚੋਣਾਂ ਥੋੜ੍ਹੀਆਂ ਪੈਣਗੀਆਂ, ਘੱਟ ਪੈਣਗੀਆਂ। ਤੇ ਆਪਾਂ 1-1 ਇੰਚ ਦਾ ਕੱਪੜਾ ਛੱਡ ਕੇ, ਚੁੱਕ ਕੇ ਤੇ 1-1 ਇੰਚ ਦੀ ਆਪਾਂ ਚੋਣ ਪਾਈ ਜਾਵਾਂਗੇ। ਠੀਕ ਹੈ ਜੀ। ਆਹ ਦੇਖੋ, ਇੱਦਾਂ ਚੋਣਾਂ ਪਾਣੀਆਂ ਤੇ ਚੋਣਾਂ ਦਾ ਮੂੰਹ ਦੂਜੀ ਸਾਈਡ ਤੇ ਹੋਣਾ ਚਾਹੀਦਾ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਇੱਦਾਂ ਚੋਣ ਚੁੱਕਣੀ ਆ, ਦੂਜੀ ਸਾਈਡ ਮੂੰਹ ਹੋਣਾ ਚਾਹੀਦਾ ਪੁੱਠੇ ਸਾਈਡ ਤੇ। ਸਿੱਧੇ ਸਾਈਡ ਅੰਦਰ ਵਾਲੇ ਸਾਈਡ ਤੇ, ਆਸਣ ਦੇ ਅੰਦਰ ਵਾਲੇ ਸਾਈਡ ਤੇ ਮੂੰਹ ਹੁੰਦਾ ਚੋਣਾਂ ਦਾ ਤੇ ਪੁੱਠੇ ਸਾਈਡ ਬਾਹਰ ਵਾਲੇ ਪਾਸੇ ਚੋਣਾਂ ਦਾ ਮੂੰਹ ਹੁੰਦਾ। ਇੱਦਾਂ ਸਾਰੀਆਂ ਚੋਣਾਂ ਪਾ ਲਾਂਗੇ। ਜਿੰਨਾ ਤੁਹਾਡਾ ਕੱਪੜਾ, ਉਹਦੇ ਹਿਸਾਬ ਨਾਲ ਚੋਣਾਂ ਪੈਣਗੀਆਂ। ਤੇ ਆਪਣਾ ਕੱਪੜਾ ਚੈੱਕ ਕਰੀ ਜਾਣਾ ਤੇ ਉਹਦੇ ਹਿਸਾਬ ਨਾਲ ਚੋਣਾਂ ਪਾਈ ਜਾਣੀਆਂ। ਤੇ ਇਹ ਵਿਰਲੀਆਂ ਵਿਰਲੀਆਂ ਚੋਣਾਂ ਪੈਣਗੀਆਂ, ਜ਼ਿਆਦਾ ਫੁੱਲ ਹੈਵੀ ਨਹੀਂ ਹੈਗਾ, ਨਾਰਮਲ ਸਲਵਾਰ ਆ। ਤੇ ਜੇ ਜ਼ਿਆਦਾ ਫੁੱਲ ਹੈਵੀ ਸਲਵਾਰ ਹੋਏ ਤੇ ਉਹ 'ਤੇ ਚੋਣ ਦੇ ਉੱਪਰ ਚੋਣ ਪੈਂਦੀ ਹੈ ਤੇ ਉਹ ਫੁੱਲ ਚੋਣਾਂ ਪੈਂਦੀਆਂ ਬਹੁਤ ਜ਼ਿਆਦਾ। ਤੇ ਆਪਾਂ ਚੋਣਾਂ ਪਾਈ ਜਾਵਾਂਗੇ ਤੇ ਇੱਦਾਂ ਚੋਣਾਂ ਪਾਉਣ ਦਾ ਬਹੁਤ ਹੀ ਸੌਖਾ ਤਰੀਕਾ ਹੈ, ਨਾਲੇ ਬੈਲਟ ਅਟੈਚ ਕਰਨਾ। ਤੇ ਇੱਦਾਂ ਆਪਾਂ ਚੋਣਾਂ ਪਾ ਕੇ ਅਲੱਗ 'ਚ ਬੈਲਟ ਅਟੈਚ ਕਰਦੇ ਹਾਂ ਤੇ ਸਾਡੀ ਬੈਲਟ ਜਾਂ ਕਈ ਵਾਰ ਕੱਪੜਾ ਬੈਲਟ ਦਾ ਵੱਧ ਹੋ ਜਾਂਦਾ, ਕਈ ਵਾਰ ਸਲਵਾਰ ਦਾ ਕੱਪੜਾ ਵੱਧ ਘੱਟ ਜਾਂਦਾ ਤੇ ਇੱਦਾਂ ਪੂਰਾ ਕੱਪੜਾ ਹੋ ਜਾਂਦਾ। ਤੇ ਆਹ ਤਰੀਕਾ ਬਹੁਤ ਵਧੀਆ ਚੋਣਾਂ ਪਾਉਣ ਦਾ। ਤੇ ਜਿਸ ਨੂੰ ਨਹੀਂ ਚੋਣਾਂ ਪਾਉਣ ਆਉਂਦੀਆਂ, ਕੋਈ ਪਹਿਲੀ ਵਾਰ ਟਰਾਈ ਕਰ ਰਿਹਾ, ਤੇ ਇੱਦਾਂ ਟਰਾਈ ਕਰੋ ਤੇ ਤੁਹਾਡੀਆਂ ਚੋਣਾਂ ਬਹੁਤ ਵਧੀਆ ਪੈਣਗੀਆਂ। ਆਹ ਇੱਕ ਸਾਈਡ ਤੇ ਚੋਣਾਂ ਪੈ ਗਈਆਂ, ਹੁਣ ਆਪਾਂ ਦੂਜੀ ਸਾਈਡ ਤੇ ਚੋਣਾਂ ਪਾਉਣੀਆਂ। ਦੂਜੀ ਸਾਈਡ ਤੇ ਵੀ ਆਪਾਂ ਇੱਦਾਂ ਹੀ ਕੱਪੜਾ ਘੁਮਾ ਕੇ ਤੇ ਬੈਲਟ ਵਾਲਾ ਕੱਪੜਾ ਥੱਲੇ ਕਰਕੇ ਤੇ ਦੂਜਾ ਸਲਵਾਰ ਦਾ ਕੱਪੜਾ ਉੱਪਰ ਕਰਕੇ ਤੇ ਜਿੱਥੇ ਜਿਹੜੀਆਂ ਚੋਣਾਂ ਪਾਉਣੀਆਂ ਉਹਨੂੰ ਉੱਪਰ ਰੱਖਣਾ ਤੇ ਇੱਦਾਂ ਆਪਾਂ ਚੋਣ 'ਤੇ ਚੋਣ ਪਾਈ ਜਾਣੀ ਆ ਤੇ ਮਸ਼ੀਨ ਚਲਾਈ ਜਾਣੀ ਆ। ਇਹ ਜ਼ਿਆਦਾ ਨਹੀਂ ਚੋਣਾਂ ਪੈਣੀਆਂ। ਤੇ ਇੱਕ ਮੈਂ ਸੈਂਟਰ 'ਚ ਮੈਂ ਤੁਹਾਨੂੰ ਦੱਸਿਆ ਨਹੀਂ ਕਿ ਸੈਂਟਰ ਜਿਹੜੇ ਆਪਾਂ ਪੱਲੇ ਪਾਏ ਆ ਤੇ ਉਹਦਾ ਆਪਾਂ ਸੈਂਟਰ ਕਰਕੇ ਇੱਕ ਕੱਟ ਲਗਾ ਲੈਣਾ, ਸੈਂਟਰ ਕਰ ਲੈਣਾ ਤੇ ਸੈਂਟਰ 'ਚ ਇੱਕ ਚੋਣ ਪਏਗੀ। ਠੀਕ ਹੈ ਜੀ। ਤੇ ਉਹਦਾ ਸੈਂਟਰ ਹੁੰਦਾ ਵਾ। ਆਹ ਦੇਖੋ, ਮੈਂ ਪਾ ਰਹੀ ਹਾਂ ਸੈਂਟਰ 'ਚ ਇੱਕ ਚੋਣ, ਉਹਦਾ ਸੈਂਟਰ ਹੁੰਦਾ ਅੰਦਰ ਵਾਲੀ ਸਾਈਡ ਤੇ ਉਹ ਚੋਣ ਹੁੰਦੀ ਆ। ਇਹ ਬਹੁਤ ਹੀ ਵਧੀਆ ਤਰੀਕਾ ਹੈ। ਉਮੀਦ ਹੈ ਤੁਹਾਨੂੰ ਸਮਝ ਲੱਗ ਰਹੀ ਹੋਏਗੀ। ਤੇ ਜਿਸ ਕਿਸ ਨੇ ਪਹਿਲੀ ਵਾਰ ਚੋਣਾਂ ਪਾਉਣੀਆਂ ਜਾਂ ਚੋਣਾਂ ਪਾਉਣ 'ਚ ਪ੍ਰੋਬਲਮ ਆ ਰਹੀ ਹੈ, ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਇਹਦਾ ਤੁਸੀਂ ਬਹੁਤ ਵਧੀਆ ਚੋਣਾਂ ਪਾ ਲਓਗੇ।
ਤੇ ਬਹੁਤ ਹੀ ਸੌਖਾ ਆਈਡੀਆ ਹੈ। ਤੇ ਜਿਹੜਾ ਆਪਾਂ ਅਲੱਗ 'ਚ ਪਹਿਲਾਂ ਚੋਣਾਂ ਪਾ ਲੈਂਦੇ ਹਾਂ ਤੇ ਉਹਦਾ ਸਾਡਾ ਕੱਪੜਾ ਵੱਧ ਘੱਟ ਜਾਂਦਾ, ਫਿਰ ਆਪਾਂ ਚੋਣਾਂ ਉਧੇੜਦੇ ਹਾਂ ਤੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਇੰਨਾ ਕੋਈ ਪ੍ਰੋਬਲਮ ਨਹੀਂ ਆਉਣੀ। ਆਹ ਦੇਖੋ, ਜੇ ਤੁਹਾਡਾ ਕੱਪੜਾ ਘੱਟ ਜਾਂਦਾ ਤੇ ਤੁਸੀਂ ਇੱਥੇ ਇੱਕ ਚੋਣ ਪਾ ਕੇ 1-2 ਇੰਚ ਦੀ ਸਪੇਸ ਵੀ ਰਹਿ ਜਾਏ ਤੇ ਕੋਈ ਚੱਕਰ ਨਹੀਂ ਆ। ਠੀਕ ਹੈ ਜੀ। ਮੇਰੀਆਂ ਪੈ ਗਈਆਂ ਪੂਰੀਆਂ ਫੁੱਲ ਚੋਣਾਂ ਪਾਤੀਆਂ ਮੈਂ। ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿੱਦਾਂ ਦੀਆਂ ਪਈਆਂ। ਆਹ ਦੇਖੋ, ਸਿੱਧੀ ਕਰਕੇ ਦਿਖਾਨੀ ਆ। ਆਹ ਤੇ ਬਹੁਤ ਵਧੀਆ ਚੋਣਾਂ ਪਈਆਂ, ਬਿਲਕੁਲ ਇੱਕੋ ਸਾਈਜ਼ ਦੀਆਂ ਚੋਣਾਂ ਪਈਆਂ ਦੋਨੋਂ ਸਾਈਡ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ 'ਚ ਵੀ ਦੱਸਣਾ। ਦੇਖੋ ਕਿੰਨੀਆਂ ਸੋਹਣੀਆਂ ਚੋਣਾਂ ਪਈਆਂ। Thank you for watching.